Punjab ਦੀ ਕਿਸਾਨੀ ਦੇ ਸੰਕਟ 'ਚ ਘਿਰੀ ਹੋਣ ਬਾਰੇ ਅਖਬਾਰਾਂ 'ਚ ਅਸੀਂ ਨਿੱਤ ਖਬਰਾਂ ਪੜ੍ਹਦੇ ਹਾਂ ਤੇ ਟੀਵੀ ਚੈਨਲਾਂ 'ਤੇ ਵੀ ਇਸ ਬਾਰੇ ਅਕਸਰ ਚਰਚਾ ਹੁੰਦੀ ਰਹਿੰਦੀ ਹੈ। ਕਿਸਾਨੀ ਦੇ ਨਿਘਾਰ ਵੱਲ ਜਾਣ 'ਚ ਬਹੁਤਾ ਵੱਡਾ ਰੋਲ ਕੀਟਨਾਸ਼ਕ ਦੇ ਵਿੱਚ ਨਕਲੀ ਦਵਾਈਆਂ ਦਾ ਆਉਣਾ ਸੀ, ਜਿਸ ਨਾਲ ਫਸਲਾਂ ਦੀ ਪੈਦਾਵਾਰ ਘੱਟ ਜਾਂਦੀ ਸੀ ਤੇ ਖਾਦਾਂ ਵੀ ਕੋਈ ਚੰਗੇ ਨਤੀਜੇ ਨਾ ਦਿੰਦੀਆਂ ਹੋਣ ਕਰਕੇ ਕਿਸਾਨਾਂ ਦੀ ਪੈਦਾਇਸ਼ ਪੈਦਾਵਾਰ ਘੱਟ ਜਾਂਦੀ ਸੀ। ਝਾੜ ਘਟਣ ਨਾਲ ਕਿਸਾਨਾਂ ਦੀ ਇਨਕਮ ਘੱਟ ਜਾਂਦੀ ਸੀ ਤੇ ਖਰਚੇ ਜ਼ਿਆਦਾ ਵੱਧ ਹੋ ਜਾਂਦੇ ਸੀ। ਕਿਸਾਨ ਸੰਕਟ ਵੱਲ ਘਿਰਦਾ ਜਾ ਰਿਹਾ ਸੀ। ਹੁਣ ਪਿਛਲੇ ਕੁਝ ਦਿਨਾਂ ਤੋਂ ਕਿਸਾਨਾਂ ਨਾਲ ਹੋਈਆਂ ਛੋਟੀਆਂ-ਮੋਟੀਆਂ ਗੱਲਾਂ ਤੋਂ ਸ਼ੰਕਾ ਸਾਫ਼ ਹੋਇਆ ਹੈ ਕਿ ਹੁਣ ਪੰਜਾਬ ਵਿੱਚ ਕਿਸਾਨਾਂ ਨੂੰ ਨਕਲੀ ਕੀਟਨਾਸ਼ਕਾਂ ਦੀ ਆਮਦ ਤੋਂ ਛੁਟਕਾਰਾ ਮਿਲ ਗਿਆ ਹੈ ਤੇ ਖਾਦਾਂ ਦਾ ਹਾਲ ਵੀ ਪਹਿਲਾਂ ਦੇ ਮੁਕਾਬਲੇ ਬੜਾ ਸੁਧਰ ਗਿਆ ਹੈ, ਜਿਸ ਨਾਲ ਕਿਸਾਨੀ ਦੀ ਪੈਦਾਵਾਰ ਵਧੀ ਹੈ। ਤੇ ਬਿਜਲੀ ਦੀ ਸਪਲਾਈ ਜਿਹੜੀ ਪਹਿਲਾਂ 8 ਘੰਟੇ ਕਹਿ ਕੇ ਵਿੱਚੋਂ 8-10 ਵਾਰ ਬ੍ਰੇਕ ਲਾ ਕੇ ਕਿਸਾਨਾਂ ਨੂੰ ਮਿਲਦੀ ਸੀ, ਹੁਣ ਵੱਖ-ਵੱਖ ਕਿਸਾਨ ਦੱਸਦੇ ਹਨ ਕਿ ਉਹ ਨਿਰੰਤਰ 8 ਘੰਟੇ ਦੀ ਬਜਾਏ ਉਸ ਤੋਂ ਕਾਫੀ ਘੰਟੇ ਜ਼ਿਆਦਾ ਵੀ ਮਿਲ ਜਾਂਦੀ ਹੈ। ਕੁਝ ਕਿਸਾਨਾਂ ਨੇ ਤਾਂ ਪੁਸ਼ਟੀ ਕਰਦਿਆਂ ਕਿਹਾ ਹੈ ਕਿ ਸਾਨੂੰ 3-4 ਦਿਨਾਂ ਵਿੱਚ ਹੀ ਝੋਨੇ ਦੀ ਮੁਕੰਮਲਤਾ ਦੀ ਆਸ ਬੱਝ ਗਈ ਹੈ। ਬਿਜਲੀ ਦੀ ਸਪਲਾਈ ਨਿਰੰਤਰ, ਨਿਰਵਿਘਨ, ਲਗਾਤਾਰ, ਬੇਰੋਕ ਕਿਸਾਨੀ ਨੂੰ ਸਹੀ ਸਮੇਂ ਤੇ ਸਹੀ ਟਾਈਮ ਤੇ ਮਿਲ ਰਹੀ ਹੈ। ਇੱਥੇ ਸਰਕਾਰ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਸਰਕਾਰ ਨੇ ਜਿਹੜੇ ਉਪਰਾਲੇ ਕੀਤੇ ਨੇ, ਉਹ 2, 2.5, 3 ਸਾਲਾਂ ਬਾਅਦ ਹੀ ਭਾਵੇਂ ਲੋਕਾਂ ਦੇ ਸਾਹਮਣੇ ਆਏ ਹੋਣ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਸਿਰ ਇਹ ਸਾਫ਼ ਸੁਥਰੇ ਕੰਮ ਢੰਗ ਦਾ ਸਿਹਰਾ ਜ਼ਰੂਰ ਬੱਝਦਾ ਹੈ। ਭਾਵੇਂ ਉਹਨਾਂ ਦਾ ਪੰਜਾਬ ਭਰ ਵਿੱਚ ਵਿਰੋਧ ਇੱਧਰੋਂ ਉੱਧਰੋਂ ਹੋ ਰਿਹਾ ਹੈ, ਵਿਰੋਧ ਦੇ ਕਾਰਨ ਕਾਫੀ ਜ਼ਿਆਦਾ ਨੇ, ਕੋਈ ਇੱਕ ਅੱਧਾ ਨਹੀਂ ਜਾਂ ਛੋਟਾ ਨਹੀਂ, ਪਰ ਪ੍ਰੈਕਟੀਕਲ ਰੂਪ ਵਿੱਚ ਸਹੀ ਲੋਕਾਂ ਦੇ ਦੱਸਣ ਮੁਤਾਬਕ ਇਹ ਸਰਕਾਰ ਦੀ ਸੋਚ ਨਾਲ ਕਿਸਾਨੀ ਦਾ ਪੈਰ ਚੰਗੇ ਪਾਸੇ ਵੱਲ ਵਧਿਆ ਹੈ। ਇਸ ਸਬੰਧ ਵਿੱਚ ਅੱਜ ਅਸੀਂ ਹਰੀਕੇ ਪੱਤਣ ਦੇ ਨੇੜਲੇ ਪਿੰਡ ਬੁਰਜ ਦੇਵਾ ਸਿੰਘ ਦੇ ਅਗਾਂਹ ਵਧੂ ਅਤੇ ਕਾਫੀ ਪੜ੍ਹੇ ਲਿਖੇ ਕਿਸਾਨ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਸਾਨੂੰ ਬਿਜਲੀ, ਇਹ ਸਾਰੀਆਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਅਤੇ ਜ਼ਿੰਮੇਵਾਰੀਆਂ ਦੀ ਪ੍ਰਸ਼ੰਸਾ ਕੀਤੀ ਹੈ।
ਪੇਸ਼ ਹੈ ਸਾਡੇ ਵੱਲੋਂ ਸਰਦਾਰ ਸੁਖਵੰਤ ਸਿੰਘ ਸੰਧੂ, ਪਿੰਡ ਬੁਰਜ ਮਰਾਣਾ ਨਾਲ ਹੋਈ ਗੱਲਬਾਤ। ਉਹ ਦੱਸਦੇ ਹਨ ਕਿ ਕਿਸਾਨਾਂ ਲਈ ਬਿਜਲੀ ਕਿਵੇਂ ਨਿਰੰਤਰ ਮਿਲ ਰਹੀ ਹੈ ਤੇ ਇਸ ਸਰਕਾਰ ਨੇ ਕਿਸਾਨਾਂ ਨੂੰ ਲਾਭ ਕਿਸ ਤਰ੍ਹਾਂ ਦਾ ਦਿੱਤਾ ਹੈ। ਬਹੁਤ ਜ਼ਿਆਦਾ ਲੋਕ ਵਿਰੋਧ ਵੀ ਕਰਦੇ ਹੋਣਗੇ, ਵਿਰੋਧ ਵਾਲੀਆਂ ਗੱਲਾਂ ਵੀ ਕਰਨੀਆਂ ਬਣਦੀਆਂ ਹੋਣਗੀਆਂ, ਪਰ ਜਿਹੜਾ ਵਿਸ਼ਾ ਅਸੀਂ ਅੱਜ ਚੁਣਿਆ ਹੈ, ਇਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਸ਼ੰਸਾ ਅਸੀਂ ਨਹੀਂ, ਕਿਸਾਨ ਕਰ ਰਹੇ ਨੇ। ਚੰਗੀ ਗੱਲ ਕਿਸੇ ਦੀ ਵੀ ਹੋਵੇ, ਉਹ ਸਾਨੂੰ ਜਨਤਕ ਕਰਨੀ ਚਾਹੀਦੀ ਹੈ, ਉਹ ਤੋਂ ਸਾਨੂੰ ਹਿਚਕਾਹਟ ਨਹੀਂ ਹੋਣੀ ਚਾਹੀਦੀ। ਬੁਰੀਆਂ ਗੱਲਾਂ ਕਰਨ ਵਾਲਿਆਂ ਦਾ ਕੰਮ ਆਪਣਾ ਹੈ, ਬੁਰੇ ਢੰਗ ਨਾਲ ਨੈਗੇਟਿਵਿਟੀ ਫੈਲਾਉਣਾ ਡਿਊਟੀ ਹੁੰਦੀ ਹੈ, ਪਰ ਅਸੀਂ ਹਮੇਸ਼ਾ ਚੰਗੀ ਸੋਚ, ਚੰਗੀ ਲੋਕ ਦੇ ਧਾਰਨੀ ਹੋਣ ਕਰਕੇ ਹਰ ਕਿਸੇ ਦੀ ਚੰਗੀ ਗੱਲ ਨੂੰ ਹੀ ਜਨਤਕ ਕਰਨ ਦੇ ਇੱਛੁਕ ਹਾਂ। ਸਾਡੀ ਕੋਸ਼ਿਸ਼ ਹੈ। ਪੇਸ਼ ਹੈ ਸਾਡੀ ਸੁਖਵੰਤ ਸੰਧੂ, ਹਰੀਕੇ ਪੱਤਨ ਦੇ ਨੇੜਲੇ ਪਿੰਡ ਬੁਰਜ ਮਰਾਣਾ ਨਾਲ ਜਿਹੜੇ ਪੜ੍ਹੇ ਲਿਖੇ ਕਿਸਾਨ ਨੇ, ਉਹ ਉਹਨਾਂ ਨਾਲ ਗੱਲਬਾਤ। ਉਹ ਸਾਡੇ ਨਾਲ ਇੱਕ ਟੈਲੀਫੋਨ ਕਾਲ ਤੇ ਜੁੜ ਚੁੱਕੇ ਹਨ। ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਇੱਕ ਤਾਂ ਆਵਾਜ਼ ਉੱਚੀ ਬੋਲੋ ਮਾੜਾ ਜਿਹਾ, ਤੁਹਾਡੀ ਆਵਾਜ਼ ਘੱਟ ਆ ਰਹੀ ਹੈ।
ਹਾਂਜੀ ਹਾਂਜੀ ਮਾਨ ਸਾਹਿਬ।
ਹਾਂਜੀ ਸੰਧੂ ਸਾਹਿਬ, ਤੁਸੀਂ ਇਹ ਦੱਸੋ ਵੀ ਜਿਹੜੀ ਖੇਤਾਂ 'ਚ ਝੋਨਾ ਲਾਉਣ ਲਈ ਕਿਸਾਨਾਂ ਨੂੰ ਬਿਜਲੀ ਮਿਲਦੀ ਹੈ, ਉਹ ਕਿਸ ਤਰ੍ਹਾਂ ਮਿਲ ਰਹੀ ਹੈ, ਕਿਵੇਂ ਦੀ ਸੁਵਿਧਾ ਹੈ? ਕਿਸਾਨੀ ਖੁਸ਼ ਹੈ ਬਿਜਲੀ ਤੋਂ ਜਾਂ ਨਿਰਾਸ਼ ਹੈ? ਕਿਵੇਂ ਦੇ ਹਾਲਾਤ ਨੇ ਗਰਾਊਂਡ ਲੈਵਲ ਤੇ?
ਹਾਂਜੀ, ਕਿਸਾਨ ਜਿਹੜੇ ਆ ਬਹੁਤ ਜ਼ਿਆਦਾ ਖੁਸ਼ ਵਾ, ਕਿਉਂਕਿ ਬੱਤੀ ਜਿਹੜੀ ਆ ਨਾ, ਇਹ 8 ਘੰਟੇ ਦੀ ਬਜਾਏ 9-9 ਘੰਟੇ, 10 ਵੀ ਲਗਾਤਾਰ ਵੀ ਚੱਲ ਜਾਂਦੀ, ਉੱਦਾਂ ਵੀ ਵਿੱਚੋਂ ਛੱਡ ਦਿੰਦੇ ਆ। ਮੇਰਾ ਖਿਆਲ ਹੁਣ ਜਿਵੇਂ ਕਹਿੰਦੇ ਨਾ ਪੁਰਾਣੇ ਵੀ ਛਿੱਤਰ ਨਾਲ ਸਹਿ ਮਾਰਨ ਦੀ ਗੱਲ ਵਾ, ਉੱਦਾਂ ਝੋਨਾ ਜਿਹੜਾ ਵਾ ਛਿੱਤਰ ਨਾਲ ਸਹਿ ਹੀ ਹੋ ਗਿਆ, ਕਿਉਂਕਿ ਪਾਣੀ ਦਾ ਪੂੰਗੜਾ ਵਾ ਝੋਨਾ, ਤੇ ਪਾਣੀ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ। ਐਤਕੀ ਤਾਂ ਜਿਹਨੇ 8-10 ਕਿੱਲੇ ਲਾਉਣਾ ਸੀ, ਉਹ ਸਾਰਾ ਚੌਂ ਪੰਜਾਂ ਦਿਨਾਂ ਦੇ ਵਿੱਚ ਸਾਰਾ ਝੋਨਾ ਲਾ ਕੇ ਤੇ ਜੱਟ ਜਿਹੜਾ ਫਰੀ ਹੋ ਗਿਆ। ਅੱਗੇ ਨਾਲੋਂ ਮਤਲਬ ਇਹ ਹੈਗਾ ਵਾ ਵੀ ਪਾਣੀ ਜੇ ਜ਼ਿਆਦਾ ਹੋਊਗਾ ਤੇ ਫਿਰ ਉਹਦੇ ਵਿੱਚ ਘਾਹ ਦੀ ਸਮੱਸਿਆ ਨਹੀਂ ਆਉਂਦੀ। ਜੇ ਘਾਹ ਦੀ ਸਮੱਸਿਆ ਨਹੀਂ ਆਉਂਦੀ ਤੇ ਜ਼ਿਮੀਂਦਾਰ ਵਿਹਲਾ ਰਹੂਗਾ, ਵਿਹਲਾ ਰਹੂਗਾ ਤੇ ਖੁਸ਼ ਰਹੂਗਾ, ਕਿਉਂਕਿ ਸਮੱਸਿਆਵਾਂ ਘਟਦੀਆਂ, ਲੇਬਰ ਲਾਉਣੀ ਪੈਂਦੀ ਜੇ ਘਾਹ ਹੋ ਜਾਵੇ।
ਤੁਸੀਂ ਪਿਛਲੇ ਕਿੰਨੇ ਸਮੇਂ ਤੋਂ ਝੋਨਾ ਲਾ ਰਹੇ ਹੋ?
ਅਸੀਂ ਤਾਂ ਕਾਫੀ ਆਪਣੀ ਸੰਭਾਲ ਤੋਂ ਹੀ।
ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਬੱਤੀ ਦੀ ਸੁਵਿਧਾ ਬਾਰੇ ਕੋਈ ਮੈਨੂੰ ਪੂਰੀ ਜਾਣਕਾਰੀ ਦਿਓ। ਇਸ ਤਰ੍ਹਾਂ ਪਹਿਲਾਂ ਕਿਹੜੇ ਸੰਨ 'ਚ ਬੱਤੀ ਏਦਾਂ ਮਿਲਦੀ ਸੀ ਜਾਂ ਕਦੋਂ ਮਿਲਣੋਂ ਹਟ ਗਈ ਸੀ, ਜਿਵੇਂ ਹੁਣ ਮਿਲ ਰਹੀ ਹੈ, ਇਹ ਪੂਰੀ ਜਾਣਕਾਰੀ ਦਿਓ ਮੈਨੂੰ।
ਹਾਂਜੀ, ਪਹਿਲਾਂ ਤਾਂ ਜਦੋਂ ਇੱਥੇ ਨਵੇਂ ਨਵੇਂ ਕਨੈਕਸ਼ਨ ਲੋਕਾਂ ਨੇ ਲਵਾਏ ਸੀਗੇ, ਅੱਜ ਤੋਂ 40 ਕੁ ਸਾਲ ਪਹਿਲਾਂ ਦੀ ਜੇ ਆਪਾਂ ਗੱਲ ਕਰੀਏ, ਉਦੋਂ ਵੀ ਬੱਤੀ ਕਾਫੀ ਹੁੰਦੀ ਸੀ। ਤੇ ਉਦੋਂ ਆਪਣੇ ਏਰੀਏ ਦੇ ਵਿੱਚ ਝੋਨਾ ਨਹੀਂ ਲੱਗਦਾ। ਝੋਨਾ ਬਾਅਦ ਦੇ ਵਿੱਚ ਸਹੀ ਸਹੀ ਜਿਹੜਾ ਸਟਾਰਟ ਹੋਇਆ, ਕਿਉਂਕਿ ਇੱਥੇ ਟਰੈਕਟਰ ਵਗੈਰਾ ਖੁੱਭ ਜਾਂਦੇ ਹੁੰਦੇ ਸੀਗੇ ਪਹਿਲਾਂ, ਪੈਲੀਆਂ ਬਹੁਤ ਜ਼ਿਆਦੀਆਂ ਪੋਲੀਆਂ ਸੀ। ਤੇ ਥੋੜ੍ਹੀਆਂ ਥੋੜ੍ਹੀਆਂ ਕਰਕੇ ਲੋਕਾਂ ਨੇ ਇਹਨਾਂ ਨੂੰ ਗਜਾਇਆ, ਸਾਰੀਆਂ ਜ਼ਮੀਨਾਂ ਨੂੰ ਝੋਨੇ ਦੇ ਅੰਡਰ ਲੈ ਕੇ ਆਏ। ਪਹਿਲਾਂ ਇੱਥੇ ਆਪਣਾ ਨਰਮਾ ਵਗੈਰਾ ਜ਼ਿਆਦਾ ਆਪਣੇ ਏਰੀਏ ਦੇ ਵਿੱਚ ਲੱਗਦਾ ਹੁੰਦਾ ਸੀ, ਹਰੀਕੇ ਦੇ ਲਾਗੇ ਛਾਗੇ।
ਜੀ।
ਤੇ ਬਾਅਦ ਦੇ ਵਿੱਚ ਫਿਰ ਝੋਨਾ ਜਿਹੜਾ ਉਹਨੇ ਇਹਦੀ ਜਗ੍ਹਾ ਲੈ ਲਈ ਪੱਕੀ। ਹੁਣ ਫਿਰ ਥੋੜ੍ਹਾ ਸਮਾਂ ਵਿੱਚੋਂ ਕਮਾਦ ਵੀ ਜਿਹੜਾ ਸਿਰੋਂ ਮਿਲਦਾ ਕਰਕੇ ਰਿਹਾ, ਕਮਾਦ ਨੇ ਵੀ ਆਪਣਾ ਰਾਜ ਕੀਤਾ ਇਸ ਏਰੀਏ ਦੇ ਵਿੱਚ।
ਹੂੰ ਹੂੰ
ਤੇ ਬਾਕੀ ਝੋਨਾ ਜਿਹੜਾ ਫਿਰ ਜਿਹੜਾ ਚੱਲ ਪਿਆ। ਝੋਨਾ ਲਾਉਣ ਦਾ ਨਾ ਵਿੱਚੋਂ ਇਹ ਮਜ਼ਾ ਨਹੀਂ ਆਇਆ ਸੀ। ਕਈ ਵਾਰ 6 ਘੰਟੇ ਬੱਤੀ ਵੀ ਆਉਂਦੀ ਹੈ। ਪਿਛਲੇ ਜੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਦੀ ਗੱਲ ਕਰੀਏ, ਤੇ ਕੋਈ ਵੀ ਚਲੋ ਸਰਕਾਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹਨੂੰ ਪਹਿਲਾਂ ਕੋਈ 10 ਕੁ ਸਾਲ ਦੀ ਜੇ ਆਪਾਂ ਗੱਲ ਕਰੀਏ ਤੇ ਉਦੋਂ ਬੜਾ ਮੰਦਾ ਹਾਲ ਸੀਗਾ।
ਹੂੰ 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 ਹੂੰ
10-12 ਸਾਲ ਜਿਹੜਾ 15 ਲਾ ਲਓ ਤੁਸੀਂ, ਉਸ ਭੀੜ ਦੇ ਵਿੱਚ 7 ਘੰਟੇ, 8 ਘੰਟੇ, 6 ਘੰਟੇ, ਉਹ ਵੀ ਟੋਟੇ ਕਰ ਕਰਕੇ ਆਉਂਦੀ ਹੁੰਦੀ ਸੀ ਬੱਤੀ, ਕਿਉਂਕਿ ਕੋਈ ਕਿੱਲਾ ਜਿਹੜਾ ਬੰਨੇ ਨਹੀਂ ਲੱਗਦਾ ਹੁੰਦਾ।
ਹੂੰ ਹੂੰ ਹੂੰ
ਤੇ ਹੁਣ ਤਾਂ ਬਹੁਤ ਵਧੀਆ, ਸਾਰੇ ਕਿਸਾਨ ਖੁਸ਼ ਹੋ ਕੇ, ਆਪਣੀ ਇਕੱਲਿਆਂ ਦੀ ਗੱਲ ਨਹੀਂ, ਮਤਲਬ ਜਿਹਨੂੰ ਵੀ ਤੁਸੀਂ ਪੁੱਛੋਗੇ ਸਾਰੇ ਏਰੀਏ ਦੇ ਵਿੱਚ, ਹੁਣ ਸੱਚ ਤਾਂ ਸੱਚ ਹੀ ਆ ਕਿ ਬੱਤੀ ਦਾ ਇਹਨਾਂ ਕਾਫੀ ਸੁਧਾਰ ਕੀਤਾ ਆ।
ਹੂੰ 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 ਬਿਲਕੁਲ। ਅੱਛਾ, ਇਹ ਜਿਹੜਾ ਹੁਣ ਜਿਵੇਂ ਬਿਜਲੀ ਆ ਰਹੀ ਹੈ, ਇਹ ਦਿਨ ਵੇਲੇ ਆਉਂਦੀ ਕਿ ਰਾਤ ਵੇਲੇ ਆਉਂਦੀ ਹੈ?
ਇਹ ਦਿਨ ਨੂੰ ਵੀ ਆ ਜਾਂਦੀ, ਰਾਤ ਨੂੰ ਵੀ ਆ ਜਾਂਦੀ ਹੈ। ਤੇ ਖਾਸ ਕਰਕੇ ਜੇ ਆਪਾਂ ਪਿਛਲੇ ਕਣਕ ਦੀ ਗੱਲ ਕਰੀਏ, ਕਣਕ ਦੇ ਵਿੱਚ ਕਿਸੇ ਨੇ ਰਾਤ ਨੂੰ ਪਾਣੀ ਲਾ ਕੇ ਨਹੀਂ ਵੇਖਿਆ, ਕਿਉਂਕਿ ਬੱਤੀ ਦਿਨੇ ਆਉਂਦੀ ਹੈ।
ਹਾਂ ਹੁਣ ਅੱਛਾ ਅੱਛਾ ਅੱਛਾ, ਮਤਲਬ ਕਿਸਾਨੀ ਨੂੰ ਇਹ ਪਾਣੀ ਤੇ ਫਸਲਾਂ ਤਿਆਰ ਕਰਨ ਲਈ ਜਿਹੜੀਆਂ ਪਾਣੀ ਤੇ ਨਿਰਭਰ ਨੇ, ਸੌਖ ਹੋਈ ਨਜ਼ਰ ਆਉਂਦੀ ਹੈ?
ਬਿਲਕੁਲ, ਇਹ ਕਿਸਾਨ ਨੂੰ ਸਿਰਫ ਪਾਣੀ ਚਾਹੀਦਾ, ਕਿਉਂਕਿ ਕਿਸਾਨ ਟਰੈਕਟਰ ਵੀ ਕਿਸੇ ਤੋਂ ਵਹਾ ਸਕਦਾ ਵਾ, ਜੇ ਖਾਦ ਵੀ ਆਪਾਂ ਮੁੱਲ ਲੈ ਕੇ ਪਾ ਸਕਦੇ ਹਾਂ, ਹੋਰ ਕੋਈ ਵੀ ਸੁਵਿਧਾ ਜਿਹੜੀ ਕਿਸਾਨ ਪੈਸੇ ਦੇ ਨਾਲ ਪੈਦਾ ਕਰ ਸਕਦਾ।
ਹੂੰ ਹੂੰ ਹੂੰ
ਪਰ ਜਿਹੜਾ ਇਹ ਬਿਜਲੀ ਦਾ ਪਾਣੀ ਦਾ ਸੋਰਸ ਵਾ, ਉਹ ਸਭ ਤੋਂ ਮਤਲਬ ਕਿਸਾਨ ਵਾਸਤੇ ਮਤਲਬ ਚੋਟੀ ਦੀ ਗੱਲ ਆਪਾਂ ਕਹਿ ਲਈਏ, ਕਿਉਂਕਿ ਪਾਣੀ ਤੋਂ ਬਗੈਰ ਖੇਤੀ ਸੰਭਵ ਹੀ ਨਹੀਂ ਹੈਗੀ।
ਹੂੰ
ਤੇ ਜੇ ਪਾਣੀ ਹੋਏਗਾ ਤਾਂ ਹੀ ਗੱਲ ਬਣਦੀ ਹੈ। ਤੇ ਪਾਣੀ ਆਪਾਂ ਜਦੋਂ ਝੋਨੇ ਦਾ ਸੀਜ਼ਨ ਆਉਂਦਾ, ਉਦੋਂ ਕਿਸੇ ਨੂੰ ਕਹੀਏ ਸਾਨੂੰ ਮੁੱਲ ਦੇ ਦਿਓ, ਕਿਤੋਂ ਨਹੀਂ ਮਿਲਦਾ, ਪਾਣੀ ਨਹੀਂ ਮਿਲਦਾ ਕਿਤੋਂ ਹੀ।
ਹੂੰ ਹੂੰ
ਪਾਣੀ ਤੇ ਇਸ ਤਰ੍ਹਾਂ ਹੀ ਜਿਵੇਂ ਸਰਕਾਰ ਸੁਵਿਧਾ ਦੇਵੇ ਜਾਂ ਨਹਿਰੀ ਪਾਣੀ ਦੇਵੇ ਜਾਂ ਫਿਰ ਬੱਤੀ ਜ਼ਿਆਦਾ ਹੋਵੇ ਫੇਰ ਹੀ।
ਕੋਈ ਨਹਿਰੀ ਪਾਣੀ 'ਚ ਵੀ ਤੁਹਾਡੇ ਇਲਾਕੇ 'ਚ ਸੁਧਾਰ ਹੋਇਆ ਨਜ਼ਰ ਆਉਂਦਾ?
ਲੋਕਾਂ ਤੋਂ ਸੁਣੀ ਦੀਆਂ ਗੱਲ, ਕਈਆਂ ਏਰੀਆ ਦੇ ਵਿੱਚ ਨਹਿਰੀ ਪਾਣੀ ਜਿਹੜਾ ਪਹੁੰਚਿਆ, ਪਰ ਸਾਡੇ ਪਿੰਡ ਦੇ ਵਿੱਚ ਹਾਲੇ ਨਹੀਂ ਪਹੁੰਚਿਆ, ਐਵੇਂ ਤੁਹਾਨੂੰ ਕਹੀਏ। ਤੇ ਮਾੜੀ
ਤੁਹਾਡਾ ਕਿਹੜਾ ਮੋਗਾ ਕਿਹੜਾ ਪੈਂਦਾ, ਸੂਆ ਕਿਹੜਾ ਪੈਂਦਾ?
ਸਾਡੇ ਮੋਗਾ ਜਿਹੜਾ ਪੈਂਦਾ ਸੂਆ ਰਾਜਬਾ ਜਾਮਾ ਰਾਏ।
ਅੱਛਾ, ਰਾਜਬਾਹਾ ਜਾਮਾ ਰਾਏ ਪੈਂਦਾ।
ਹਾਂਜੀ ਹਾਂਜੀ।
ਤੇ ਮੋਗਾ ਨੰਬਰ ਕਿੰਨਾ ਤੁਹਾਡਾ ਜਿੱਥੇ ਪਾਣੀ ਨਹੀਂ ਪਹੁੰਚਿਆ?
ਮੋਗੇ ਦਾ ਨੰਬਰ ਤਾਂ ਪਤਾ ਨਹੀਂ ਹੈ ਵੀ ਸਾਡਾ ਜਿਹੜਾ ਖਾਲ ਹੈਗਾ ਨਾ, ਕਾਫੀ ਲਗਭਗ 1.5 ਤੋਂ 2 ਕਿਲੋਮੀਟਰ ਦੂਰੀ ਤੋਂ ਜਿਹੜਾ ਸਾਡੇ ਪਿੰਡ ਤੱਕ ਆਉਂਦਾ ਖਾਲ, ਉਹਦੇ ਵਿੱਚੋਂ ਮੋਗੇ ਵਿੱਚੋਂ ਨਿਕਲ ਕੇ ਨਾ ਦੂਰੀ ਕਾਫੀ ਹੈਗੀ।
ਓਕੇ ਓਕੇ। ਉਹ ਖਾਲ ਗਰਾਊਂਡ ਤੇ ਹੈਗਾ ਕਿ ਢਹਿ ਢੇਰੀ ਹੋ ਗਿਆ?
ਉਹ ਢਹਿ ਢੇਰੀ ਹੋ ਗਿਆ ਜੀ ਸਾਰਾ ਉਹਦਾ।
ਹਾਂ, ਮਾਝੇ 'ਚ ਇਹ ਵੀ ਪਤਾ ਲੱਗਿਆ ਕਿ ਖਾਲ ਜਿਹੜੇ ਸਰਕਾਰੀ ਖਾਲ ਨੇ, ਲੋਕਾਂ ਨੇ ਵਾਹ ਤੇ ਨੇ, ਢਾਹ ਤੇ ਨੇ, ਉਹਨਾਂ ਦੀ ਹੋਂਦ ਹੀ ਨਹੀਂ ਰਹੀ। ਤੇ ਜਿਹੜਾ ਤੁਹਾਡਾ ਇਹ ਹੈਗਾ ਆ ਯਾਮਾ ਰਾਏ ਰਾਜਵਾਹਾ, ਇਹਦੇ ਉੱਤੇ ਜਿਹੜਾ ਤੁਹਾਡੇ ਖੇਤਾਂ ਨੂੰ ਪਾਣੀ ਦੇਣ ਵਾਲਾ ਖਾਲ ਆ, ਉਹ ਢਹਿ ਚੁੱਕਿਆ।
ਹਾਂਜੀ, ਖਾਲ ਢਹਿ ਚੁੱਕਾ, ਪਰ ਅਜੇ ਮਾੜੀ ਮੋਟੀ ਨਿਸ਼ਾਨੀ ਜਿਹੜੀ ਆ ਉਹ ਵੱਟ ਜਿਹੜੀ ਆ ਸਰਹੱਦ ਦੀ ਵੱਟ ਦੇ ਉੱਤੇ ਆਉਂਦਾ ਸੀਗਾ ਉਹ ਠੱਠੀਆਂ ਪਿੰਡ ਤੇ ਅਲੀਪੁਰ ਦੇ, ਉੱਥੋਂ ਅੱਗੇ ਆ ਕੇ ਮਤਲਬ ਸਾਡੇ ਪਿੰਡ ਦੇ ਵਿੱਚ ਦਾਖਲ ਹੁੰਦਾ ਸੀ। ਉਹ ਲਗਭਗ 1.5 ਕਿਲੋਮੀਟਰ ਤੋਂ 2 ਕਿਲੋਮੀਟਰ ਹੀ ਬਣ ਜਾਂਦਾ ਹੋਣਾ ਸਾਰਾ ਦੂਰੀ ਜਿਹੜੀ ਉਹਦੀ। ਉਹ ਹਜੇ ਨਿਸ਼ਾਨੀ ਹੈ ਆ।
ਅੱਛਾ, ਇੱਕ ਦੱਸੋ ਮੰਡੀਕਰਨ, ਜਿਵੇਂ ਤੁਹਾਡੀ ਕਣਕ ਮੰਡੀਆਂ 'ਚ ਇਸ ਵਾਰ ਕਿਵੇਂ ਵਿਕੀ ਹੈ?
ਕਣਕ ਠੀਕ ਵਿਕਦੀ ਆ, ਕਣਕ ਤੇ ਝੋਨਾ।
ਕਣਕਾਂ ਦੇ ਪੈਸੇ ਸਮੇਂ ਸਿਰ ਮਿਲੇ ਨੇ?
ਹਾਂਜੀ, ਤੇ ਅੱਜ ਕੱਲ੍ਹ ਤੇ ਕਣਕ ਦਾ ਕਿਸੇ ਨੂੰ ਨਾ ਬਹਿਣਾ ਨਹੀਂ ਪੈਂਦਾ ਹੁਣ ਤਾਂ ਕਣਕ ਇਸ ਹਿਸਾਬ ਨਾਲ ਆੜ੍ਹਤੀਆਂ ਨੂੰ ਇੱਕ ਕਿਸਮ ਦਾ ਜੱਟਾਂ ਨੇ ਲਾਦੂ ਕੱਢ ਲਿਆ।
ਕੋਈ? ਹੂੰ
ਤੇ ਅੱਗੇ ਕਿਸਾਨ ਜਿਹੜਾ ਉਹਨੂੰ ਬੋਰੀ ਬੋਰੀ ਕਰਕੇ ਉੱਥੇ ਢੇਰ ਲਵਾ ਕੇ ਛਣਾ ਕੇ ਤੇ ਫਿਰ ਕੰਡੇ ਦੇ ਉੱਤੇ ਤਲਾ ਕੇ ਵੇਚਣਾ ਪੈਂਦਾ। ਹਰੇਕ ਬੋਰੀ ਪਿੱਛੇ ਭਾਵੇਂ ਨਾ ਚਾਹੁੰਦਿਆਂ ਹੋਇਆਂ ਵੀ ਕੋਈ 100 ਗ੍ਰਾਮ 50 ਗ੍ਰਾਮ ਵੱਧ ਕਣਕ ਜਿਹੜੀ ਤੋਲੀ ਜਾਂਦੀ ਹੈ, ਕਿਉਂਕਿ ਅਗਲੇ ਨੂੰ ਹੁੰਦਾ ਜਿਹਨੇ ਲੈਣੀ ਹੁੰਦੀ ਹੈ ਵੀ ਮੇਰੀ ਘਟੇ ਨਾ, ਹੈ ਨਾ, ਕਿਉਂਕਿ ਘਟੂਗੀ ਤਾਂ ਉਹਨੂੰ ਪੈ ਜਾਣੀ।
ਹੂੰ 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 ਹੂੰ
ਉਹ ਘਟਣ ਦੇ ਚੱਕਰ ਦੇ ਵਿੱਚ ਕੋਈ ਪਾਈਆ ਅੱਧਾ ਪਾਈਆ ਜਿਹੜੀ ਆ ਉਹ ਵੱਧ ਤੋਲੀ ਜਾਂਦੀ। ਤੇ ਜੇ ਆਪਾਂ ਵੱਡੇ ਕੰਡੇ ਦੇ ਉੱਤੇ ਤੋਲਾਂਗੇ ਇੱਕੋ ਵਾਰ ਟਰਾਲੀ, ਤੇ ਉਹ ਪੂਰੀ ਪੂਰੀ ਮਤਲਬ ਵਧੀਆ ਝਾੜ ਉਹਦੇ ਨਾਲ ਨਿਕਲਦਾ ਤੇ ਕਿਸਾਨ ਨੂੰ ਉਹਦਾ ਫਾਇਦਾ ਹੁੰਦਾ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਆੜ੍ਹਤੀਏ ਜਿਹੜੇ ਆ ਇਹਨਾਂ ਦੇ ਵੀ, ਕਿਉਂਕਿ ਕਿਸਾਨ ਜਿਹੜੇ ਆ ਨਾ ਉਹ ਚਾਹੁੰਦੇ ਵੀ ਮੈਨੂੰ ਇਹੋ ਜਿਹਾ ਆੜ੍ਹਤੀਆ ਹੋਵੇ ਵੀ ਜਿਹੜਾ ਸਿੱਧੀ ਕੰਡੇ 'ਤੇ ਚੜ੍ਹਾ ਕੇ ਤੇ ਮੈਂ ਢੇਰੀ ਕਰਕੇ ਆ ਜਾਵਾਂ ਤੇ ਉਹ ਮੇਰੇ ਖਾਤੇ ਦੇ ਵਿੱਚ ਉਨੀ ਕਣਕ ਜਿਹੜੀ ਪੈ ਜਾਵੇ, ਉਹ ਆਪੇ ਆੜ੍ਹਤੀਆ ਭਰਦਾ ਫਿਰੇ ਜਾਂ ਨਾ ਭਰਦਾ ਫਿਰੇ, ਉਹਦੀ ਹੈਡ ਉੱਪਰ।
ਹੂੰ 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 ਹੂੰ
ਇਸ ਤਰ੍ਹਾਂ ਜਿਹੜਾ ਕਾਫੀ ਹਰੀਕੇ ਮੰਡੀ ਦੇ ਵਿੱਚ ਤੇ ਇੱਦਾਂ ਹੀ ਚੱਲਿਆ ਕਾਫੀ ਕੰਮ, ਤੇ ਜਿਹੜਾ ਕਿ ਬਹੁਤ ਵਧੀਆ।
ਹੂੰ। ਇਹ ਜਿਹੜੇ ਸਾਰੇ ਚੇਂਜ ਨੇ, ਇਹ ਕਿਵੇਂ ਹੋਏ ਨਜ਼ਰ ਆਉਂਦੇ ਨੇ ਤੁਹਾਨੂੰ?
ਹਾਂਜੀ, ਚੇਂਜ ਜਿਹੜਾ ਮੰਡੀ ਵਾਲਾ ਵਾ ਇਹ ਵੀ ਬਹੁਤ ਵਧੀਆ ਮੈਨੂੰ ਤਾਂ ਲੱਗਦਾ, ਕਿਉਂਕਿ ਝੋਨਾ ਵੀ ਇਸ ਤਰ੍ਹਾਂ ਹੀ ਹੁੰਦਾ, ਮੈਂ ਆਪ ਇਸ ਤਰ੍ਹਾਂ ਹੀ ਕਈ ਵਾਰ ਵੇਚਿਆ।
ਹੂੰ
ਤੇ ਮਤਲਬ ਕੰਡੇ ਦੇ ਉੱਤੇ ਚੜਾਓ ਤੇ ਪਰਚੀ ਲੈ ਲਓ ਤੇ ਢੇਰੀ ਕਰ ਦਿਓ, ਉਹਦੇ ਵਿੱਚ ਕਾਟ ਵਗੈਰਾ ਲਾ ਲੈਂਦੇ ਹੁੰਦੇ ਕੋਈ ਉਹਦੇ ਹਿਸਾਬ ਨਾਲ ਗਿੱਲ ਜਿਵੇਂ ਹੁੰਦੀ ਵਿੱਚ ਮੋਇਸਚਰ।
ਹੂੰ ਹੂੰ। ਸਰ ਨਹੀਂ ਨਹੀਂ ਨਹੀਂ, ਇਹ ਕਿਵੇਂ ਹੋਇਆ ਸਾਰਾ ਸਿਸਟਮ? ਇਹ ਪਹਿਲੀਆਂ ਸਰਕਾਰਾਂ 'ਚ ਪਹਿਲੇ ਸਮਿਆਂ 'ਚ ਇੰਝ ਸੀ ਕਿ ਹੁਣ ਹੀ ਚੇਂਜ ਆਇਆ?
ਪਹਿਲੀਆਂ ਸਰਕਾਰਾਂ ਦੇ ਸਮੇਂ ਵੀ ਮਤਲਬ ਇਹ ਤੇ ਕਿਸਾਨ ਦੀ ਤੇ ਆੜ੍ਹਤੀਏ ਦੀ ਸਿੱਧੀ ਆਪਸੀ ਗੱਲਬਾਤ, ਇਹਦੇ ਵਿੱਚ ਸਰਕਾਰ ਤੇ ਕੋਈ ਇਨਵੋਲਵਮੈਂਟ ਹੈ ਨਹੀਂ, ਕਿਉਂਕਿ ਸਰਕਾਰ ਦਾ ਕੋਈ ਹੈ ਨਹੀਂ ਲੈਣਾ ਦੇਣਾ ਵਿੱਚ।
ਹੂੰ।
ਇਹ ਤਾਂ ਜੇ ਉਹਨੂੰ ਵਾਰਾ ਖਾਂਦਾ ਆੜ੍ਹਤੀਏ ਨੂੰ।
ਤੁਹਾਡੇ ਇਲਾਕੇ 'ਚ ਤਾਂ ਕਿਸਾਨ ਧਰਨਾ ਲਾਉਂਦੇ ਰਹੇ ਨੇ, ਝੋਨੇ 'ਚੋਂ ਬਹੁਤ ਜ਼ਿਆਦਾ ਪੈਸੇ ਕੱਟੇ ਜਾਂਦੇ ਸੀ, ਝੋਨਾ ਸਸਤਾ ਵਿਕਦਾ ਸੀ, ਉਹ ਗੱਲਾਂ ਹੁਣ ਹੈਗੀਆਂ ਨੇ ਕਿਤੇ?
ਨਹੀਂ, ਕੋਈ ਮੈਨੂੰ ਨਜ਼ਰ ਨਹੀਂ ਆਈਆਂ ਹੋਈਆਂ।
ਸਾਫ਼ ਹੋ ਗਈਆਂ ਨੇ ਮੰਡੀਆਂ, ਸਾਫ਼ ਹੋ ਗਈਆਂ ਨੇ?
ਇੱਕ ਇਹ ਮੰਡੀਆਂ ਵੀ ਸਾਫ਼ ਹੋ ਗਈਆਂ ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹਾਂਗਾ ਕਿ ਜਿਵੇਂ ਦਵਾਈਆਂ ਜਿਹੜੀਆਂ ਸੀ ਨਾ, ਉਹ ਪਹਿਲਾਂ ਨਕਲੀ ਬਹੁਤ ਜ਼ਿਆਦਾ ਹੋ ਗਈਆਂ। ਬਹੁਤ ਜ਼ਿਆਦਾ। ਘਾਹ ਬੂਟ ਜਿਹੜਾ ਮਾਰਦੀਆਂ ਨਹੀਂ, ਪੈਸੇ ਉਨੇ ਹੀ ਲੱਗ ਜਾਂਦੇ ਸੀ। ਤੇ ਉਹਦਾ ਵੀ ਫਰਕ ਪਿਆ ਹੋਇਆ, ਕਿਉਂਕਿ ਕਿਸਾਨ ਥੋੜਾ ਸੌਖਾ ਇਸ ਕਰਕੇ ਹੋ ਗਿਆ ਕਿਉਂਕਿ ਜਿਹੜੀ ਝੋਨੇ ਦੀ ਦਵਾਈ ਪਾਈ ਜੇ ਅਸਲੀ ਹੋਊਗੀ ਤੇ ਫਿਰ ਉਹਦੇ ਘਾਹ ਜਿਹੜਾ ਉਹ ਨਹੀਂ ਉੱਗੂਗਾ ਤੇ ਫਿਰ ਉਹਨੂੰ ਦਿਹਾੜੀ ਵੀ ਨਹੀਂ ਲਾਉਣੀ ਪੈਣੀ, ਉਹਨੂੰ ਖੁਦ ਨੂੰ ਨਹੀਂ ਪੁੱਟਣਾ ਪੈਣਾ।
ਇਹ ਸਾਰਾ ਸੁਧਾਰ ਆ ਜਿਹੜਾ, ਇਹ ਜਿਹੜਾ ਸਾਰਾ ਸੁਧਾਰ ਆ, ਇਹਦਾ ਸਿਹਰਾ ਤੁਸੀਂ ਕਿਹਨੂੰ ਦਿੰਦੇ ਹੋ?
ਇਹ ਵੇਖੋ ਜੀ, ਹੈ ਤਾਂ ਸਰਕਾਰ ਦਾ ਹੀ ਆ, ਸਰਕਾਰ ਨੂੰ ਜਾਂਦਾ। ਜਿਹੜੀ ਵੀ ਸਰਕਾਰ ਹੋਊਗੀ, ਉਹ ਜਿਹੜੇ ਕੰਮ ਕਰੂਗੀ, ਉਹ ਕੰਮ ਜਿਹੜੇ ਆ ਉਹ ਗਰਾਊਂਡ ਲੈਵਲ ਦੇ ਉੱਤੇ ਲੋਕਾਂ ਨੂੰ ਫਾਇਦਾ ਤੇ ਪਹੁੰਚਾਉਣਗੇ। ਬਾਕੀ ਇਹ ਸਰਕਾਰ ਦਾ ਇਹ ਕਦਮ ਜਿਹੜਾ ਵਾ ਠੀਕ ਆ। ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰ ਨੇ ਸਾਰਾ ਕੁਝ ਹੀ ਵਧੀਆ ਕਰ ਦਿੱਤਾ ਆ, ਪਰ ਕਿਉਂਕਿ ਕਈ ਚੀਜ਼ਾਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਵਿਗੜੀਆਂ ਹੋਈਆਂ ਤੇ ਉਹਨਾਂ ਨੂੰ ਠੀਕ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਜਿਵੇਂ ਨਸ਼ੇ ਵਗੈਰਾ ਦੀ ਗੱਲ ਚੱਲ ਰਹੀ ਆ, ਇਹ ਵੀ ਮਤਲਬ ਹਾਲੇ ਵੀ ਨਸ਼ਾ ਮਿਲਦਾ ਮਿਲਦਾ ਰਹੂਗਾ, ਇਹ ਬੰਦ ਨਹੀਂ ਹੋਣਾ ਛੇਤੀ।
ਪਰ ਅੱਗੇ ਨਾਲੋਂ ਕੋਈ ਕੰਟਰੋਲ ਨਜ਼ਰ ਆਉਂਦਾ?
ਹਾਂ, ਕੰਟਰੋਲ ਹੋ ਸਕਦਾ ਵਾ। ਤੇ ਸਰਕਾਰ ਜੇ ਦੋ ਤਿੰਨ ਦੋ ਚੀਜ਼ਾਂ ਜਿਹੜੀਆਂ ਹੋਰ ਵਾ ਨਾ, ਇੱਕ ਲਾ ਐਂਡ ਆਰਡਰ ਜਿਹੜਾ ਵਾ ਇਹਨੂੰ ਠੀਕ ਕਰਦੇ, ਲੁੱਟਾਂ ਖੋਹਾਂ ਜਿਹੜੀਆਂ ਹੁੰਦੀਆਂ ਆਮ ਤੌਰ ਤੇ, ਇਹ ਰਾਹ ਜਾਂਦੇ ਲੋਕ ਕਿਸੇ ਦੀਆਂ ਵਾਲੀਆਂ ਖੋਹ ਲਈਆਂ ਜੀ, ਕਿਸੇ ਦਾ ਕੁਛ ਖੋਹ ਲਿਆ ਜੀ, ਲੋਕ ਇਹ ਚੀਜ਼ ਦੇ ਉੱਤੇ ਜੇ ਕੰਟਰੋਲ ਹੋ ਜਾਵੇ ਤੇ ਇਹ ਬਹੁਤ ਵਧੀਆ। ਤੇ ਇੱਕ ਰਾਹ ਸੜਕਾਂ ਵਗੈਰਾ ਜਿਹੜੀਆਂ, ਇਹ ਜੇ ਇਹਨਾਂ ਨੂੰ ਮੇਨਟੇਨ ਕਰ ਦੇਵੇ ਗਵਰਨਮੈਂਟ, ਕਿਉਂਕਿ ਸੜਕਾਂ ਦੇ ਵਾਸਤੇ ਨਾ ਇੱਕ ਸਰਕਾਰ ਪੱਕੀਆਂ ਵੀ ਸੜਕਾਂ ਬਣਾਈਆਂ, ਪੱਕੀਆਂ ਸੜਕਾਂ ਵੀ ਢਹਿੰਦੀਆਂ ਜਾਂਦੀਆਂ ਸਾਈਡਾਂ ਦੇ ਉੱਤੋਂ, ਕਿਉਂਕਿ ਜੇ ਚਾਰ ਕਰਮਾਂ ਦੀ ਸੜਕ ਆ, ਚਾਰ ਕਰਮਾਂ ਦਾ ਮਤਲਬ ਕਿ 22 ਫੁੱਟ ਤੇ ਕੋਈ 33 ਫੁੱਟ ਦੀਆਂ ਸੜਕਾਂ ਵੀ ਹੈਗੀਆਂ। ਪਰ ਕਿਸਾਨ ਪਿਛਲੇ ਸਮੇਂ ਦੇ ਵਿੱਚ ਨਾ ਇਹਦੇ ਵਿੱਚ ਕੋਈ ਕਾਨੂੰਨ ਨਹੀਂ ਸਰਕਾਰ ਨੇ ਸਖਤ ਨਹੀਂ ਸ਼ਾਇਦ ਬਣਾਇਆ ਜਾਂ ਉਹਨੂੰ ਲਾਗੂ ਨਹੀਂ ਕੀਤਾ, ਜੇ ਬਣਿਆ ਵੀ ਹੋਊਗਾ। ਤੇ ਜੇ ਸੜਕਾਂ ਜਿਹੜੀਆਂ ਇਹਨਾਂ ਨੂੰ ਕਢਵਾਇਆ ਜਾਵੇ, ਸਰਕਾਰ ਕਢਵਾ ਕੇ ਤੇ ਰਸਤੇ ਪੂਰੇ ਕਰ ਦੇਵੇ ਤੇ ਜਿਹੜਾ ਜ਼ਿੰਦਗੀ ਦਾ ਪਹੀਆ ਨਾ ਹੋਰ ਜ਼ਿਆਦਾ ਤੇਜ਼ ਚੱਲਣ ਲੱਗ ਪਊਗਾ, ਲੋਕ ਸੌਖੇ ਹੋਣਗੇ। ਹੁਣ ਕਈ ਵਾਰ ਵੇਖੀਦਾ ਅੱਗੇ ਅਗਲੇ ਬੰਨੇ ਟਰੈਕਟਰ ਲੱਗ ਜਾਂਦਾ ਵਾ ਤੇ ਚਾਰ ਕਰਮਾਂ ਦੀ ਸੜਕ ਹੁੰਦੀ ਆ, ਤੇ ਉਹ ਜੇ ਭੜੁੱਕਾ ਵੀ ਲੱਗ ਜਾਵੇ ਤੇ ਉਹਨੂੰ ਪਿੱਛੇ ਪਿੱਛੇ ਗੱਡੀ ਫਿਰ ਸਹਿਜੇ ਸਹਿਜੇ ਲਈ ਜਾਈਦੀ ਹੈ। ਇਹ ਜੇ ਉਹ ਕੱਚੀ ਵੀ ਹੋਵੇ, ਪੂਰੀ ਸੜਕ ਹੋਵੇ ਤੇ ਬੰਦਾ ਉਹਨੂੰ ਸਾਈਡ ਤੋਂ ਪਾਸ ਕਰਕੇ ਤੇ ਅੱਗੇ ਜਾ ਸਕਦਾ। ਤੇ ਨਹੀਂ ਤੇ ਮਤਲਬ ਇਹ ਬਹੁਤ ਜ਼ਿਆਦੀਆਂ ਪਿੰਡਾਂ ਦੇ ਵਿੱਚ ਦਿੱਕਤਾਂ ਵਾ। ਇਹ ਸਰਕਾਰ ਦਾ ਪੈਸਾ ਵੀ ਨਹੀਂ ਕੋਈ ਲੱਗਣਾ ਇਹਨਾਂ ਕੰਮਾਂ ਦੇ ਉੱਤੇ, ਕਿਉਂਕਿ ਸਰਕਾਰ ਕੋਲ ਸਟਾਫ ਆਲਰੇਡੀ ਹੈਗਾ ਤੇ ਥੋੜਾ ਬਹੁਤਾ ਜੇ ਖਰਚਾ ਹੋਵੇ ਤੇ ਜੇ ਬੁਰਜੀਆਂ ਬਣਵਾ ਲੇ ਸਰਕਾਰ ਤੇ ਬੁਰਜੀਆਂ ਸਾਰੀਆਂ ਗੜਵਾ ਦੇ। ਅੱਜ ਕੱਲ੍ਹ ਮਸ਼ੀਨਾਂ ਹੈਗੀਆਂ, ਮਸ਼ੀਨ ਦੇ ਨਾਲ ਮਿਣਤੀ ਹੋ ਜਾਂਦੀ ਹੈ ਤੇ ਇਹ ਅਮਲਾ ਫੈਲਾ ਲਾ ਕੇ ਤੇ ਇਹ ਜੇ ਵਧੀਆ ਹੋ ਜਾਂਦਾ, ਲੋਕ ਬਹੁਤ ਜ਼ਿਆਦਾ ਸੌਖੇ ਹੋਣ, ਅੱਧੀਆਂ ਲੜਾਈਆਂ ਹੀ ਖਤਮ ਹੋ ਜਾਣਗੀਆਂ ਪਿੰਡਾਂ ਦੇ ਵਿੱਚੋਂ।
ਠੀਕ ਹੈ ਸੰਧੂ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ।
ਇਹ ਸਨ ਸੁਖਵੰਤ ਸਿੰਘ ਸੰਧੂ। ਇਸ ਤਰ੍ਹਾਂ ਹੀ ਸਾਡੇ ਨਾਲ ਟੈਲੀਫੋਨ ਕਾਲ ਤੇ ਜੁੜ ਚੁੱਕੇ ਨੇ ਸਰਦਾਰ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਉਬੋਕੇ, ਜਿਹੜੇ ਦੱਸਦੇ ਨੇ ਕਿ ਉਹ ਤਾਂ ਵਿਰੋਧੀ ਧਿਰ ਦੇ ਆਦਮੀ ਨੇ, ਉਹਨਾਂ ਦਾ ਸਬੰਧ ਵਿਰੋਧੀ ਪਾਰਟੀ ਨਾਲ ਆ। ਜਦੋਂ ਵਿਰੋਧੀ ਪਾਰਟੀ ਬਾਰੇ ਉਹਨਾਂ ਤੋਂ ਜਾਣਕਾਰੀ ਮੰਗੀ ਤਾਂ ਉਹ ਸਾਫ਼ ਕਹਿੰਦੇ ਨੇ, ਸਾਡੀ ਪਾਰਟੀ ਕੋਈ ਨਹੀਂ, ਅਸੀਂ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਗਰੁੱਪ ਤੋਂ ਹਾਂ। ਤੇ ਭਾਵ ਉਹ ਆਮ ਆਦਮੀ ਪਾਰਟੀ ਦੀ ਵਿਰੋਧੀ ਤੇ ਮੁਕਾਬਲੇਬਾਜ਼ੀ ਵਾਲੀ ਧਿਰ ਹੈ। ਉਹਨਾਂ ਨਾਲ ਕਿਸਾਨੀ ਬਾਰੇ ਸਰਕਾਰ ਦੇ ਰੋਲ ਸੰਬੰਧੀ ਕੁਝ ਸਵਾਲ ਕੀਤੇ ਨੇ, ਜਿਸ ਦਾ ਜਵਾਬ ਉਹ ਨਿਰਵਿਘਨ ਦਿੰਦੇ ਨੇ, ਸਰਕਾਰ ਦੀ ਪ੍ਰਸ਼ੰਸਾ ਕਰਦੇ ਨੇ। ਉਚੇਚੇ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੰਮ ਦੀ ਉਹ ਪ੍ਰਸ਼ੰਸਾ ਕਰਦੇ ਨੇ। ਸਾਡੇ ਨਾਲ ਟੈਲੀਫੋਨ ਕਾਲ ਤੇ ਜੁੜ ਚੁੱਕੇ ਹਨ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਉਬੋਕੇ, ਜਿਹੜਾ ਪੱਟੀ ਤਹਿਸੀਲ 'ਚ ਪੈਂਦਾ ਹੈ। ਸਰਪੰਚ ਸਾਹਿਬ ਸਾਡੇ ਨਾਲ ਗੱਲ ਕਰ ਰਹੇ ਨੇ, ਟੈਲੀਫੋਨ ਕਾਲ ਤੇ ਜੁੜ ਚੁੱਕੇ ਨੇ, ਸੁਣੋ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕੀ ਹਾਲ ਜੀ?
ਬਹੁਤ ਚੰਗਾ। ਸਰਪੰਚ ਸਾਹਿਬ, ਤੁਸੀਂ ਇਹ ਦੱਸੋ ਵੀ ਜਿਵੇਂ ਪੈਡੀ ਸੀਜ਼ਨ ਚੱਲ ਰਿਹਾ ਹੈ, ਕਿਸਾਨਾਂ ਨੂੰ ਬਿਜਲੀ ਦੀ ਸਪਲਾਈ ਕਿਵੇਂ ਮਿਲ ਰਹੀ ਹੈ?
ਕਿਸਾਨਾਂ ਨੂੰ ਬਿਜਲੀ ਸਪਲਾਈ ਜੀ ਫਿਲਹਾਲ ਤੇ ਨਿਰੰਤਰ ਜੋ 8 ਘੰਟੇ ਕਹਿੰਦੇ ਆ ਉਹ ਨਿਰੰਤਰ ਆ ਰਹੀ ਆ ਜੀ। ਤੇ ਮਤਲਬ ਅਜੇ ਤੱਕ ਦੇ ਸਰਕਾਰ ਵੱਲੋਂ ਜੋ ਕਿਸਾਨਾਂ ਨੂੰ 8 ਘੰਟੇ ਪਹਿਲਾਂ ਵੀ ਹੀ ਮਤਲਬ ਜੋ ਸਰਕਾਰਾਂ ਦਿੰਦੀਆਂ ਤੇ ਇਹਦੇ ਸਰਕਾਰ ਜਿਹੜੀ ਆ ਉਹ ਵਧੀਆ 8 ਘੰਟੇ ਜਿਹੜੇ ਉਹ।
ਨਹੀਂ, 8 ਹੀ ਮਿਲ ਰਹੀ ਹੈ ਕਿ 8 ਤੋਂ ਵੱਧ ਵੀ ਮਿਲ ਰਹੀ ਹੈ? ਕਿਸਾਨਾਂ ਨੂੰ ਕੋਈ ਝੋਨਾ ਲਾਉਣ 'ਚ ਦਿੱਕਤ ਕਿਤੇ ਹੋ ਰਹੀ ਹੈ?
ਨਹੀਂ ਜੀ, ਕੋਈ ਦਿੱਕਤ ਨਹੀਂ ਜੀ, ਵਧੀਆ ਆ ਰਹੀ ਹੈ ਲਾਈਟ ਜੀ, ਕੋਈ ਦਿੱਕਤ ਨਹੀਂ ਆਈ ਜੀ।
ਸੁਣਨ 'ਚ ਆਇਆ ਵੀ 8 ਘੰਟੇ ਤੋਂ ਵੱਧ ਵੀ ਚੱਲ ਰਹੀ ਹੈ।
ਹੋ ਸਕਦਾ ਮਤਲਬ ਵੀ ਜਦੋਂ ਫਾਲਟ ਫੁਲਟ ਕੋਈ ਪੈ ਜੇ ਉਦੋਂ ਸ਼ਾਇਦ ਮਤਲਬ ਦੂਜੇ ਆਣ ਫੀਡਰ ਚਲਾ ਦੇਣਾ, ਵੱਧ ਮਤਲਬ ਵੀ ਭੇਜ ਦੇਣਗੇ, ਉਦੋਂ ਹੋ ਸਕਦਾ ਕਈ ਥਾਂ ਤੇ ਮਤਲਬ ਵੱਧ ਵੀ ਆ ਜਾਏ, ਆ ਸਕਦੀ ਹੈ।
ਕਿਸਾਨੀ ਨੂੰ ਬਿਜਲੀ ਦੀ ਸਪਲਾਈ ਤੋਂ ਕੋਈ ਕਿਸੇ ਤਰ੍ਹਾਂ ਦੀ ਪੈਡੀ ਸੀਜ਼ਨ 'ਚ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ ਜੀ, ਕੋਈ ਮੁਸ਼ਕਲ ਨਹੀਂ ਜੀ।
ਅੱਛਾ, ਇੱਕ ਸੁਣਨ 'ਚ ਆਇਆ ਵੀ ਜਿਹੜੀਆਂ ਸਪਰੇਆਂ ਵਾਲੀਆਂ ਦਵਾਈਆਂ ਵੀ ਪਹਿਲਾਂ ਡੁਪਲੀਕੇਟ ਮਿਲਦੀਆਂ ਹੁੰਦੀਆਂ ਸੀ, ਖਾਦਾਂ 'ਚ ਵੀ ਮੁਸ਼ਕਲ ਸੀ, ਅੱਜ ਕੱਲ੍ਹ ਕਹਿੰਦੇ ਸੁਧਾਰ ਹੋਇਆ।
ਹਾਂਜੀ ਹਾਂਜੀ, ਇਹ ਸੁਧਾਰ ਕਾਫੀ ਹੋਇਆ ਵਾ। ਉਹਨਾਂ ਮਤਲਬ ਸਰਕਾਰ ਨੇ ਜਿਹੜਾ ਵਾ ਧਿਆਨ ਦਿੱਤਾ ਵਾ ਤੇ ਥੱਲੇ ਜਿਹੜੇ ਆ ਆਪਣੇ ਮਹਿਕਮਾ ਵਾ ਖੇਤੀਬਾੜੀ ਅਫਸਰ ਸਾਹਿਬਾਨ, ਉਹਨਾਂ ਨੇ ਵੀ ਮਤਲਬ ਪੂਰਾ ਜਾ ਕੇ ਜਿਹੜੇ ਆ ਦੁਕਾਨਦਾਰਾਂ ਨੂੰ ਪੂਰਾ ਉਹਨਾਂ ਨੇ ਚੈਕਿੰਗ ਵਗੈਰਾ ਕੀਤੀ ਆ ਤੇ ਠੀਕ ਆ, ਮਤਲਬ ਵੀ ਅੱਗੇ ਨਾਲੋਂ ਕਾਫੀ ਫਰਕ ਪਿਆ। ਬਾਕੀ ਰਾਜਸਥਾਨ ਸਰਕਾਰ ਨੇ ਜਿੱਥੇ ਖਾਦਾਂ ਬਣਦੀਆਂ ਵਾ ਉੱਥੇ ਉਹਨਾਂ ਨੇ ਰਾਜਸਥਾਨ ਸਰਕਾਰ ਨੇ ਬੜੀ ਚੈਕਿੰਗ ਕੀਤੀ ਆ। ਉਹਨਾਂ ਨੇ ਉੱਥੋਂ ਮੰਤਰੀ ਜਿਹੜਾ ਰਾਜਸਥਾਨ ਖੇਤੀਬਾੜੀ ਮੰਤਰੀ, ਉਹਨੇ ਮਤਲਬ ਵੀ 8 ਫੈਕਟਰੀਆਂ ਜਿਹੜੀਆਂ ਉਹ ਫੜੀਆਂ, ਜਿਹੜੀਆਂ ਨਕਲੀ ਜਿਹੜੀਆਂ ਖਾਦਾਂ ਬਣਾਉਂਦੀਆਂ ਸੀਗੀਆਂ। ਤੇ ਉਹ ਵੀ ਸਰਕਾਰ ਵਧਾਈ ਦੀ ਪਾਤਰ ਉਹ ਮੰਤਰੀ ਉੱਥੇ ਜਿਹੜੇ ਰਾਜਸਥਾਨ ਸਰਕਾਰ ਨੇ ਵੀ। ਤੇ ਬਾਕੀ ਰਾਜਸਥਾਨ ਸਰਕਾਰ ਨੇ ਇੱਕ ਹੋਰ ਕੀਤਾ ਮਾਨ ਸਾਹਿਬ ਵੀ ਜਿਸ ਤਰ੍ਹਾਂ ਇੱਥੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਕਿਸਾਨਾਂ ਨੂੰ ਜਿਹੜਾ ਵਾ ਆਪਾਂ ਖਾਦ ਦਵਾਈਆਂ ਦਿੰਦੀਆਂ, ਉਹਦੇ ਵਿੱਚ ਹੋਰ ਨਾਲ ਐਕਸਟਰਾ ਕੁਝ ਕਿਸਾਨਾਂ ਨੂੰ ਜਿਹੜੇ ਆ ਮਤਲਬ ਵੀ ਉਹਨਾਂ ਦੇ ਬਿਨਾਂ ਮਰਜ਼ੀ ਤੋਂ ਦਵਾਈਆਂ ਦੀਆਂ ਦੇ ਦਿੰਦੇ ਆ, ਨੈਨੋ ਸਪਰੇਆਂ, ਤੇ ਉਹ ਨਹੀਂ ਦੇਣੀਆਂ ਚਾਹੀਦੀਆਂ ਕਿਉਂਕਿ ਕਿਸਾਨਾਂ ਨੂੰ ਉਹਦੀ ਵਰਤੋਂ ਦਾ ਜਿਹੜਾ ਪੂਰੀ ਤਰ੍ਹਾਂ ਪਤਾ ਨਹੀਂ ਗਾ। ਪਹਿਲਾਂ ਸਰਕਾਰ ਨੂੰ ਚਾਹੀਦਾ ਕਿਸਾਨਾਂ ਨੂੰ ਜਾਗਰੂਕ ਕਰੇ ਤੇ ਫੇਰ ਉਹ ਜਿਹੜੀਆਂ ਮਤਲਬ ਵੀ ਦੇ। ਤੇ ਰਾਜਸਥਾਨ ਸਰਕਾਰ ਨੇ ਇਹ ਹਦਾਇਤਾਂ ਕਰਤੀਆਂ ਹੋਈਆਂ ਵਾ ਆਪਣੇ ਜਿਹੜੇ ਆ ਉੱਥੋਂ ਦੇ ਅਧਿਕਾਰੀ ਕੋਆਪਰੇਟਰ ਵਾਲੇ।
ਕਣਕ ਦੀ ਵਿਕਰੀ ਐਤਕੀ ਕਿਵੇਂ ਰਹੀ ਹੈ? ਕਿਸਾਨਾਂ ਨੂੰ ਪੈਸਾ ਸਮੇਂ ਸਿਰ ਮਿਲ ਗਿਆ, ਸਹੀ ਵਿਕ ਗਈ, ਕੋਈ ਕੱਟ ਕਟੌਤੀ, ਕੋਈ ਠੱਗੀ ਠੋਰੀ ਹੋਈ?
ਨਾ ਨਾ ਜੀ, ਕੋਈ ਠੱਗੀ ਨਹੀਂ ਜੀ, ਬਹੁਤ ਵਧੀਆ ਸੀ, ਸਰਕਾਰ ਨੇ ਪੈਸੇ ਦਿੱਤੇ ਆ ਸਮੇਂ ਸਿਰ ਤੇ ਕੋਈ ਵੇਚਣ ਦੇ ਵਿੱਚ ਦਿੱਕਤ ਨਹੀਂ ਆਈ ਇਸ ਤਰ੍ਹਾਂ।
ਨਹਿਰੀ ਪਾਣੀ ਨਹਿਰੀ ਪਾਣੀ ਸਰਪੰਚ ਸਾਹਿਬ ਕਹਿੰਦੇ ਬਈ ਪਿੰਡਾਂ 'ਚ ਖੇਤਾਂ 'ਚ ਪਹਿਲਾਂ ਜਿਹੜਾ ਮਾਝੇ 'ਚ ਬੰਦ ਹੋ ਗਿਆ ਸੀ, ਨਹਿਰੀ ਕਹਿੰਦੇ ਸੂਏ ਦੀਆਂ ਟੇਲਾਂ ਤੱਕ ਪਾਣੀ ਆ ਗਿਆ, ਸਾਰੇ ਖੇਤਾਂ 'ਚ ਪਾਣੀ ਪਹੁੰਚ ਗਿਆ।
ਬੜੀ ਆਈ ਸੀ। ਬਿਲਕੁਲ ਬਿਲਕੁਲ, ਇਹ ਸੱਚ ਆ ਜੀ। ਅਸੀਂ ਸਰਕਾਰ ਦੇ ਮਤਲਬ ਇਹ ਧੰਨਵਾਦ ਕਰਦੇ ਹਾਂ, ਭਾਵੇਂ ਅਸੀਂ ਆਪੋਜੀਸ਼ਨ 'ਚ ਆ, ਪਰ ਸਰਕਾਰ ਨੇ ਨਹਿਰੀ ਪਾਣੀ ਵਾਕਿਆ ਹੀ ਜਿਹੜਾ ਬੜੇ ਚਿਰ ਬਾਅਦ ਟੈਲਾਂ ਤੱਕ ਪਹੁੰਚਾ ਦਿੱਤਾ ਤੇ ਲਗਾਤਾਰ ਜਿਹੜੀ ਆ ਨਹਿਰ ਆਪਣੀ ਹੀ ਜਿਹੜੀ ਆਪਣੀ ਉੱਪਰ ਦੁਆਬ ਨਹਿਰ ਵੱਜਦੀ ਆ ਕਸੂਰ ਵਾਲੀ, ਇਹ ਨਹਿਰ ਮਤਲਬ ਵੀ ਪੂਰੀ ਵਗ ਰਹੀ ਆ ਤੇ ਕਿਸਾਨਾਂ ਨੂੰ ਪਾਣੀ ਇਸ ਸਿਆਲ ਦੇ ਵਿੱਚ ਕਣਕਾਂ ਵਾਸਤੇ ਵੀ ਜਿਹੜਾ ਵਾ ਆਇਆ ਵਾ ਤੇ ਮਤਲਬ ਵੀ ਹੁਣ ਦੇ ਲਗਾਤਾਰ ਚੱਲ ਰਹੀ ਨਹਿਰ। ਵਾਕਿਆ ਹੀ ਖਲਾਈਆਂ ਕਰਾਤੀਆਂ ਤਾਂ ਸਰਕਾਰ ਨੇ ਨਹਿਰਾਂ ਤੇ ਜਿਹੜੇ ਆ ਕੱਸੀਆਂ ਸੁੱਕੀਆਂ ਨਾਲੀਆਂ ਸੀ, ਉਹ ਮਤਲਬ ਇਹ ਖਲਾਈ ਕਰਾਤੀ ਹੈ, ਪਾਣੀ ਵਾਕਿਆ ਹੀ ਸਰਕਾਰ ਨੇ ਪਹਿਲੇ ਤੱਕ ਪਹੁੰਚਾਤਾ ਜੀ।
ਤੁਸੀਂ ਵਿਰੋਧੀ ਧਿਰ ਦੀ ਗੱਲ ਕੀਤੀ ਹੈ, ਤੁਸੀਂ ਕਿਹੜੀ ਪਾਰਟੀ ਨਾਲ ਅੱਜ ਕੱਲ੍ਹ ਸੰਬੰਧ ਹੈ ਤੁਹਾਡਾ?
ਅਸੀਂ ਜੀ ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ ਜੀ, ਅਸੀਂ ਮਤਲਬ ਵੀ ਪਾਰਟੀ ਤੇ ਕੋਈ ਨਹੀਂ ਆਈ ਤੇ ਉਹਨਾਂ ਦੇ ਨਾਲ ਵਾਂ ਜੀ ਅਸੀਂ।
ਅੱਛਾ, ਤੇ ਇਹ ਤਿੰਨ ਗੱਲਾਂ ਨਾਲ ਤੁਸੀਂ ਸਹਿਮਤ ਹੋ ਕਿ ਨਹਿਰੀ ਪਾਣੀ
ਜੀ,
ਨਹਿਰੀ ਪਾਣੀ ਲੋਕਾਂ ਨੂੰ ਟੇਲ ਤੱਕ ਤੁਹਾਡੇ ਪੁੱਜ ਗਿਆ ਹੈ। ਦੂਸਰਾ ਕਿ ਦਵਾਈਆਂ ਖਾਦਾਂ ਦੀ ਡੁਪਲੀਕੇਸੀ 'ਚ ਸੁਧਾਰ ਹੋਇਆ ਹੈ। ਤੀਜਾ ਬਿਜਲੀ ਤਸੱਲੀ ਬਖਸ਼ ਕਿਸਾਨਾਂ ਨੂੰ ਮਿਲ ਰਹੀ ਹੈ, ਝੋਨਾ ਲਾਉਣ 'ਚ ਕੋਈ ਦਿੱਕਤ ਨਹੀਂ।
ਨਹੀਂ ਨਹੀਂ, ਬਿਲਕੁਲ ਜੀ।
ਐਦਾਂ ਕਦੀ ਪਹਿਲਾਂ ਹੋਇਆ ਵੀ ਵਿਰੋਧੀ ਧਿਰ ਦੀ ਸਰਕਾਰ ਦੀ ਕੰਮਾਂ ਦੀ ਵੀ ਦੂਜੀ ਧਿਰ ਕੋਈ ਤਾਰੀਫ ਕਰੇ ਜਾਂ ਉਹ ਸਹੀ ਗੱਲ ਕਵੇ? ਇਹ ਤੁਹਾਡਾ ਵੱਡਾਪਣ ਹੈ ਜਾਂ ਇਹ ਤੁਸੀਂ ਖੁਸ਼ ਵੀ ਹੋ ਇਹਨਾਂ ਕੰਮਾਂ ਤੋਂ?
ਨਹੀਂ ਨਹੀਂ, ਇਹ ਜੀ ਖੁਸ਼ ਹੋ ਕੇ ਫੇਰ ਹੀ ਆ ਗੱਲਾਂ ਜੋ ਸੱਚਾਈ ਆ ਗਰਾਊਂਡ ਤੇ ਕੁਛ ਹੋਵੇ ਤੇ ਫੇਰ ਹੀ ਕਿਹਾ ਜਾ ਸਕਦਾ ਵਾ। ਕੋਈ ਵੀ ਸਰਕਾਰ ਆ ਜੇ ਚੰਗਾ ਕੰਮ ਕਰਦੀ ਆ ਤੇ ਉਹਦੀ ਪ੍ਰਸ਼ੰਸਾ ਕਰਨੀ ਬਣਦੀ ਆ ਜੀ।
ਬਿਲਕੁਲ।
ਜਿਸ ਤਰ੍ਹਾਂ ਹੁਣ ਮਤਲਬ ਹਾਂਜੀ ਪਹਿਲੀਆਂ ਸਰਕਾਰਾਂ ਨੇ ਮਤਲਬ ਬਾਦਲ ਸਰਕਾਰ ਨੇ ਜਦੋਂ ਸੀ ਉਹਨੇ ਬਿਜਲੀ ਘਰ ਪ੍ਰੋਜੈਕਟ ਲਾਏ ਆਪਣੇ ਥਰਮਲ ਪਲਾਂਟ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਕ ਨਾ ਜਦੋਂ ਪਹਿਲਾਂ ਬਣਿਆ 2002 ਦੇ ਵਿੱਚ, ਉਦੋਂ ਉਹਨਾਂ ਨੇ ਵੇਖੋ ਵੀ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਕਰਕੇ ਕਿਸਾਨਾਂ ਨੂੰ ਬੱਤੀ ਦਿੰਦਾ ਰਿਹਾ ਵੀ। ਤੇ ਸਾਰੇ ਜਿਹੜੇ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਉਹਨਾਂ ਨੂੰ ਵਾਕਿਆ ਹੀ ਉਹ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਜੀ।
ਧੰਨਵਾਦ।
ਇਹ ਸਨ ਸਰਪੰਚ ਸੁਖਵਿੰਦਰ ਸਿੰਘ ਉੱਬੋਕੇ, ਜਿਹੜੇ ਵਿਰੋਧੀ ਧਿਰ ਦੇ ਆਦਮੀ ਨੇ ਪਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਤੇ ਸਰਕਾਰ ਦੀ ਪ੍ਰਸ਼ੰਸਾ ਕਰਦੇ ਨੇ। ਧੰਨਵਾਦ।